ਜੋ ਬਾਲਕ ਪਿਤਾ ਊਪਰ ਕਰੇ ਬੋ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਜੋ ਬਾਲਕ ਪਿਤਾ ਊਪਰ ਕਰੇ ਬੋ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਗੁੱਝੀ ਛੰਨੀ ਨਹੀਂ ਬਾਤ, ਗੁਰ ਨਾਨਕ ਤੁਠਾ ਕੀਨੀ ਦਾਤ। ਗੁਰ ਨਾਨਕ ਤੁਠਾ ਕੀਨੀ ਦਾਤ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। ਸਾਧ ਸੰਗਤ ਜੀ, ਜੇਕਰ ਇੱਕ ਇੱਕ ਟਰਮ ਨੂੰ ਬਹੁਤ ਗਹਿਰਾਈ ਵਿੱਚ ਆਰਾਮ ਦੇ ਨਾਲ ਸਹਿਜੇ ਸਹਿਜੇ ਵਿਚਾਰਾਂਗੇ ਤਾਂ ਮਜ਼ਾ ਆ ਜਾਏਗਾ। ਮੈਂ ਮੈਡੀਕਲ ਸਾਇੰਸ ਵਾਲੇ ਜਿਤਨੇ ਡਾਕਟਰਸ ਨੇ, ਗਾਇਨਾਕੋਲੋਜਿਸਟ ਨੇ, ਉਹਨਾਂ ਸਭ ਨੂੰ ਪੁੱਛਿਆ, ਇਸ ਦੇ ਅਰਥ ਲਿਖੇ ਹੋਏ ਨੇ, ਦਸੀ ਮਾਸੀ ਹੁਕਮ ਬਾਲਕ ਜਨਮਿਆ। ਜੀ ਡਾਕਟਰ ਸਾਹਿਬ ਦੱਸੋ, 10 ਮਹੀਨਿਆਂ 'ਚ ਬੱਚਾ ਪੈਦਾ ਹੁੰਦਾ ਹੈ? ਹਰ ਡਾਕਟਰ ਨੇ ਮੈਨੂੰ ਜਵਾਬ ਦਿੱਤਾ, 9 ਮਹੀਨੇ ਬਾਅਦ ਪੈਦਾ ਹੁੰਦਾ ਹੈ। ਮੈਂ ਹੈਰਾਨ ਰਹਿ ਗਿਆ। ਗੁਰੂ ਪਾਤਸ਼ਾਹ ਨੇ ਦਸੀ ਮਾਸੀ ਲਿਖਿਆ ਤਾਂ ਦਸੀ ਮਾਸੀ ਕਿਹਨੂੰ ਕਹਿੰਦੇ ਨੇ? ਦਸੀ ਮਾਸੀ ਦਾ ਮਤਲਬ ਮਹੀਨਾ ਨਹੀਂ ਹੈ, ਮਾਸੀ ਦਾ ਮਤਲਬ ਮਾਸ ਹੈ। ਮਾਸੀ ਦਾ ਮਤਲਬ ਹੈ ਇੰਦਰੇ ਗਿਆਨੇਂਦਰੇ, ਸਰੀਰ ਤੱਕ। ਸਾਧ ਸੰਗਤ ਜੀ, ਅਸੀਂ ਪਿੱਛੇ 15 ਅਗਸਤ ਨੂੰ ਸੈਮੀਨਾਰ ਕੀਤਾ, ਅਸੀਂ ਇੱਕ ਸ਼ਬਦ ਪੜ੍ਹਿਆ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ ਕਾਹੇ ਭਈਆ, ਫਿਰ ਤੋ ਫੂਲਿਆ ਫੂਲਿਆ। ਜਬ 10 ਮਾਸ ਉਰਧ ਮੁਖ ਰਹਤਾ, ਜਬ 10 ਮਾਸ ਉਰਧ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ, ਸੋ ਦਿਨ ਕੈਸੇ ਭੂਲਿਆ। ਕਾਹੇ ਭਈਆ, ਫਿਰ ਤੋ ਫੂਲਿਆ ਫੂਲਿਆ ਕਾਹੇ ਭਈਆ, ਫਿਰ ਤੋ ਫੂਲਿਆ। ਮੇਰੇ ਮਨ ਨੂੰ ਪੁੱਛਦਾ ਹੈ, ਤੂੰ ਕਿਉਂ ਆਕੜਿਆ ਹੰਕਾਰਿਆ ਫੁੱਲਿਆ ਫੁੱਲਿਆ ਫਿਰਦਾ ਹੈ? ਕੌਣ ਸੀ ਹਵਾ ਮੇਂ ਰਹਤੇ ਹੋ? ਜਬ 10 ਮਾਸ ਉਰਧ ਮੁਖ ਰਹਤਾ, ਤਾਂ ਇਹਦੇ ਅਰਥ ਲਿਖੇ ਹੋਏ ਨੇ, ਜਦੋਂ ਮਾਂ ਦੇ ਪੇਟ ਵਿੱਚ ਪੁੱਠਾ ਲਟਕਿਆ ਰਹਿੰਦਾ ਹੈ। 10 ਮਾਸ ਦਾ ਮਾਇਨਾ ਵੀ ਸਰੀਰ ਹੈ। 10 ਮਾਸ ਦਾ ਮਤਲਬ ਹੈ ਸਰੀਰ ਕਰਕੇ ਪੁੱਠੇ ਹੋ ਜਾਣ ਨੂੰ ਸ਼ੀਰਸ਼ਾਸਨ ਕਹਿੰਦੇ ਨੇ। ਹਰ ਗੱਲ ਨੂੰ ਪੁੱਠਿਆਂ ਸੋਚਣਾ, ਕੋਈ ਵੀ ਠੀਕ ਗੱਲ ਨੂੰ ਠੀਕ ਤਰੀਕੇ ਨਾਲ ਲੈਣਾ ਹੀ ਨਹੀਂ, ਹਮੇਸ਼ਾ ਮਿਸਅੰਡਰਸਟੈਂਡ ਹੀ ਕਰਨਾ ਹੈ। ਜਦੋਂ ਅਸੀਂ ਕੋਈ ਵੀ ਸਿੱਧੀ ਗੱਲ ਸਿੱਧੀ ਸੁਣਦੇ ਨਹੀਂ ਆ ਨਾ, ਔਰ ਆਪਣੀ ਮਨ ਕੀ ਮਤ ਕਰਦੇ ਹਾਂ, ਆਪਣੇ ਇੰਦਰੇ ਗਿਆਨ ਇੰਦਰੇ ਦੇ ਸਵਾਦ ਔਰ ਸੈਲਫਿਸ਼ਨੈਸ ਵਿੱਚ ਰਹਿੰਦੇ ਹਾਂ ਨਾ, ਤਾਂ ਅਸੀਂ ਪੁੱਠਾ ਸੋਚਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਨੇ, ਜਬ 10 ਮਾਸ ਉਰਧ ਮੁਖ ਰਹਤਾ, ਜਦੋਂ ਤੂੰ ਸ਼ੀਰਸ਼ਾਸਨ ਕਰਕੇ ਸਾਰੀ ਦੁਨੀਆ ਨੂੰ ਪੁੱਠੇ ਖਿਆਲਾਂ ਨਾਲ ਵੇਖਦਾ ਨਾ, ਉਹਨੂੰ ਪਤਾ ਕੀ ਕਹਿੰਦੇ ਨੇ? ਅੰਮ੍ਰਿਤ ਕੌੜਾ ਦਿਖਿਆ ਮੀਠੀ, ਸਾਕਤ ਕੀ ਵਿਦ ਨੈਣੋ ਡਿਠੀ। ਮੀਠੇ ਕੋ ਕੜਵਾ ਕਹੇ, ਕੜਵੇ ਕੋ ਮੀਠਾ। ਇੱਲਤ ਕਾ ਨਾ ਚੌਧਰੀ। ਸੋ ਜਿਹੜਾ ਚੌਧਰੀ ਬਣੇਗਾ ਨਾ, ਉਹ ਬਦਮਾਸ਼ੀ ਕਰਦਾ ਹੋਏਗਾ। ਇਲਤੀ ਕੂੜ ਫਿਰੈ ਪ੍ਰਧਾਨ ਵੇ ਲਾਲੋ। ਇਹ ਕੀ ਹੈ? ਉਰਧ ਮੁਖ, ਪੁੱਠਾ ਸੋਚਣਾ, ਸਿੱਧਾ ਕਦੇ ਸੋਚਣਾ ਹੀ ਨਾ, ਲੋਕਾਂ ਦੇ ਭਲਾ ਦਾ ਕਦੇ ਸੋਚਣਾ ਹੀ ਨਾ, ਕਦੇ ਅੰਡਰਸਟੈਂਡਿੰਗ ਦੇ ਤਲ ਤੇ ਆਣਾ ਹੀ ਨਾ। ਜਦੋਂ ਇਸ ਤਰ੍ਹਾਂ ਅਸੀਂ ਕਰਦੇ ਹਾਂ ਨਾ, ਹੰਕਾਰੀ ਹੋ ਜਾਂਦੇ ਹਾਂ। I am Mister Right. ਜਬ 10 ਮਾਸ ਉਰਧ ਮੁਖ ਰਹਤਾ, 100 ਦਿਨ ਕੈਸੇ ਭੂਲਿਆ। ਰੱਬ ਜੀ ਨਾਲ ਇਕਮਿਕਤਾ ਪ੍ਰਾਪਤ ਕਰ ਸਕਦਾ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਥਾਏ। ਹਉਮੈ ਛੱਡ ਦੇ, 100 ਦਿਨ ਕੈਸੇ ਭੂਲਿਆ ਦੇ ਬਦਲੇ ਤੇਰਾ ਰੱਬ ਜੀ ਨਾਲ ਮਿਲਨ ਹੋ ਸਕਦਾ ਹੈ। ਸੱਦਣਹਾਰਾ ਸਿਮਰਿਏ ਨਾਨਕ ਸੇ ਦੇ ਆਵਨ, वो वाले मिलन की अवस्था वाले दिन आ सकते हैं। ਸ਼ਰਤ ਪਤਾ ਕੀ ਰਹੇਗੀ?
ਸਤਿਗੁਰ ਦੀ ਮੱਤ ਲੈ ਲੈ। ਫਰੀਦ ਜੀ ਕਹਿੰਦੇ, ਦੇਖੋ, ਦੇਖ ਫਰੀਦਾ ਜੋਥੀਆ, ਦੇਖ ਫਰੀਦਾ ਜੋਥੀਆ, ਦਾੜ੍ਹੀ ਹੋਈ ਭੂਰ, ਦਾੜ੍ਹੀ ਹੋਈ ਭੂਰ। ਅੱਗੋਂ ਨੇੜੇ ਆਇਆ, ਅੱਗੋਂ ਨੇੜਾ ਆਇਆ, ਪਿੱਛਾ ਰਹਿ ਦੂਰ, ਪਿੱਛਾ ਰਹਿਆ ਦੂਰ। ਦੂਰ ਰਹਿ ਗਿਆ, ਮੇਰੇ ਔਗਣਾਂ ਵਾਲੀ ਜ਼ਿੰਦਗੀ ਦੂਰ ਚਲੀ ਗਈ। ਕਦੋਂ? ਦੇਖ ਫਰੀਦਾ ਜੋਥੀਆ ਦਾੜ੍ਹੀ ਹੋਈ ਭੂਰ। ਦਾੜ੍ਹੀ ਭੂਰ ਦਾ ਮਤਲਬ ਚਿੱਟੀ ਦਾੜ੍ਹੀ ਨੂੰ ਨਹੀਂ ਕਹਿੰਦੇ, ਫਿਰ ਇਸਤਰੀਆਂ ਤੇ ਨਹੀਂ ਢੁਕਾ ਪਾਵਾਂਗੇ। ਦਾੜ੍ਹੀ ਭੂਰ ਦਾ ਮਤਲਬ ਹੁੰਦਾ ਵਿਜ਼ਡਮ ਆ ਜਾਣਾ। ਜਿਸ ਤਰ੍ਹਾਂ ਕਹਿੰਦੇ ਨਾ ਸਾਡੇ ਬਜ਼ੁਰਗ, ਮੈਂ ਵਾਲ ਚਿੱਟੇ ਧੁੱਪ ਵਿੱਚ ਨਹੀਂ ਕੀਤੇ, ਉਹਨਾਂ ਨੂੰ ਬੜਾ ਤਜਰਬਾ ਹੁੰਦਾ, ਬੜੀ ਅਕਲ ਹੁੰਦੀ ਹੈ। ਵਿਜ਼ਡਮ, ਸਤਿਗੁਰ ਦੀ ਮੱਤ ਪ੍ਰਾਪਤ ਕਰ ਲਈ। ਫਰੀਦ ਜੀ ਕਹਿੰਦੇ ਕੀ ਮੇਰੇ ਤੇ ਕੀ ਵਾਪਰ ਗਿਆ, ਦੇਖ ਫਰੀਦਾ ਜੋਥੀਆ ਦਾੜ੍ਹੀ ਹੋਈ ਭੂਰ, ਮੈਨੂੰ ਸੱਚ ਸਮਝ ਆ ਗਿਆ। ਇਹਦੇ ਨਾਲ ਫਾਇਦਾ ਪਤਾ ਕੀ ਹੋਇਆ? ਅੱਗਾ ਨੇੜੇ ਆਇਆ। ਅੱਗਾ ਨੇੜੇ ਆਇਆ ਮੀਨਸ ਰੱਬੀ ਮਿਲਣ ਦਾ ਸਮਾਂ ਆ ਗਿਆ। ਨਾਨਕ ਸੇ ਧਿਆਵਨ। ਅੱਗਾ ਨੇੜਾ ਆਇਆ, ਪਿੱਛਾ ਰਹਿ ਗਿਆ ਦੂਰ। ਹੁਣ ਔਗੁਣਾਂ ਵਾਲੀ ਜ਼ਿੰਦਗੀ ਦੂਰ ਰਹਿ ਗਈ, ਛੋੜ ਆਇਆ ਅੰਬੋ ਗਲੀਆਂ। ਮੈਂ ਔਗੁਣ ਕਰਨੇ ਛੱਡ ਦਿੱਤੇ ਨੇ, ਰੱਬੀ ਮਿਲਣ ਦੀ ਅਵਸਥਾ ਪ੍ਰਾਪਤ ਹੋ ਜਾਣਾ। ਇਹਨੂੰ ਕਹਿੰਦੇ ਨੇ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। 10 ਮਾਸ ਮੀਨਸ ਜਦੋਂ ਮੇਰੇ ਇੰਦਰੇ ਗਿਆਨਿੰਦਰੇ ਸਾਰਿਆਂ ਨੇ ਨਾਨਕ ਲਿਖਿਆ ਨਾਲ ਨੀਕੀ ਜੀ ਕੀ ਅੰਦਰ ਦੀ ਸਤਿਗੁਰ ਸਾਚੇ ਦੀਆ ਭੇਜ ਦੀ ਮੱਤ ਨੂੰ ਲਿਆ ਨਾ, ਤਾਂ ਰਜ਼ਾ ਵਿੱਚ ਰਹਿਣ ਕਾਰਨ ਹੁਕਮ ਬਾਲਕ ਜਨਮ ਲਿਆ। ਬਾਲਕ ਕੌਣ ਹੈ? ਰਹਾਉ ਮੁਤਾਬਕ ਜੰਮਿਆ ਪੂਤ। ਜੰਮਿਆ ਪੂਤ ਕੌਣ ਹੈ? ਮਨ। ਸਾਧ ਸੰਗਤ ਜੀ, ਇਸ ਤਰ੍ਹਾਂ ਲਿੰਕ ਕਰਦੇ ਜਾਈਏ। ਮੈਂ ਹਿਸਟਰੀ ਦਾ ਕੁਝ ਵੀ ਨਹੀਂ ਡਿਸਕਸ ਕਰ ਰਿਹਾ, ਸ਼ਬਦ ਮੈਨੂੰ ਕੀ ਸਿਖਾ ਰਿਹਾ ਹੈ? ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। ਇਸ ਬਾਲਕ ਮਨ ਨੇ ਰੱਬੀ ਰਜ਼ਾ ਵਿਜ਼ਡਮ ਅਨੁਸਾਰ ਦਸਾਂ ਦੁਆਰਿਆਂ ਨੂੰ ਰਜ਼ਾ ਵਿੱਚ ਤੋਰਨ ਦੀ ਸੁਮੱਤ ਪ੍ਰਾਪਤ ਕਰ ਲਈ। ਮਿਟਿਆ ਸੋਗ, ਸੈਡਨੈਸ, ਪ੍ਰੈਜੁਡਿਸ, ਐਨੀਮਿਟੀ, ਵੈਰ, ਸੋਗ ਖਤਮ ਹੋ ਗਿਆ। ਮਿਟਿਆ ਸੋਗ ਮਹਾਨੰਦ ਥੀਆ। ਅਸੀਂ ਰੋਜ਼ ਪੜ੍ਹਦੇ ਹਾਂ, ਆਨੰਦ ਪਿਆ ਮੇਰੀ ਮਾਏ ਕਦੋਂ ਸਤਿਗੁਰੂ ਮੈਂ ਪਾਇਆ। ਇੱਥੇ ਕਹਿੰਦੇ ਨੇ ਮੈਂ ਜਦੋਂ ਸਤਿਗੁਰ ਦੀ ਮੱਤ ਲਈ, ਮੇਰਾ ਮਨ ਰੂਪੀ ਚੰਗਾ ਪੁੱਤਰ ਪੈਦਾ ਹੋਇਆ। ਮਨ ਨੂੰ ਇੰਸਪਾਇਰ ਕਰਦਾ ਹੁਣ ਚੰਗੇ ਗੁਣਾਂ ਨਾਲ ਜੀਵਿਆ ਕਰ। ਜੇ ਇੰਸਪਾਇਰ ਨਾ ਨਾ ਕਰੇ ਤਾਂ ਮਨ ਪੈਦਾ ਨਹੀਂ ਹੋਇਆ। ਫਿਰ ਮਨ ਕੀ ਮਤ ਉਹਨੂੰ ਜਮ ਕਹਿੰਦੇ ਨੇ, ਔਰ ਜਮ ਮੈਨੂੰ ਕਹਿੰਦੇ ਓਏ ਅਗਰ ਸ਼ਰੀਫ ਹੋ ਗਏ ਤਾਂ ਦੁਨੀਆ ਮੇਂ ਜੀ ਨਹੀਂ ਪਾਏਂਗੇ। ਗੁਰੂ ਪਾਤਸ਼ਾਹ ਕਹਿੰਦੇ ਨੇ ਮਿਟਿਆ ਸੋਗ ਮਹਾ ਆਨੰਦ ਥੀਆ। ਜਦੋਂ ਸਤਿਗੁਰ ਦੀ ਮੱਤ ਲਈ ਔਰ ਸਭ ਕੁਝ ਖਤਮ ਹੋਇਆ ਔਰ ਆਨੰਦ ਆਣਾ ਸ਼ੁਰੂ ਹੋਇਆ। gurbani ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਮੇਰੀ ਇੱਕ ਇੱਕ ਇੰਦਰਾ ਗਿਆਨ ਇੰਦਰਾ ਨੂੰ ਸਖੀ ਕਹਿੰਦੇ ਨੇ, ਸਖੀਓ ਸਹੇਲੜੀਓ ਕਹਿੰਦੇ ਨੇ। ਇਹ ਸੰਗਤ ਨੂੰ ਸਖੀਓ ਸਹੇਲੜੀਓ ਨਹੀਂ ਕਹਿੰਦੇ ਨੇ, ਇੱਕ ਇੱਕ ਇੰਦਰੇ ਗਿਆਨ ਇੰਦਰੇ ਨੂੰ ਸਖੀ ਸਹੇਲੀ ਕਹਿੰਦੇ ਨੇ। gurbani ਸਖੀ ਆਨੰਦ ਗਾਵੈ, ਮੇਰਾ ਇੱਕ ਇੱਕ ਇੰਦਰਾ ਗਾਣ ਲੱਗ ਪਿਆ ਹੈ। ਗੁਰੂ ਦੀ ਮੱਤ ਦੀ ਬਾਣੀ ਉਹਨੂੰ ਕਹਿੰਦੇ ਨੇ। ਕਬੀਰ ਜਾਂ ਦਿਨ ਹੋਮ ਹੁਆ ਪਾਛੈ ਪਿਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਸੰਗੀ ਟੱਬਰ ਨੂੰ ਨਹੀਂ ਕਹਿੰਦੇ ਨੇ, ਸੰਗੀ ਸਾਡੇ ਘਰ ਦੇ ਜੀਆਂ ਜਨਤਾ ਜਾਂ ਦੋਸਤਾਂ ਮਿੱਤਰਾਂ ਨੂੰ ਨਹੀਂ ਕਹਿੰਦੇ ਨੇ, ਸੰਗੀ ਇਹ ਇੰਦਰੇ ਗਿਆਨ ਇੰਦਰਿਆਂ ਨੂੰ ਕਹਿੰਦੇ ਨੇ। gurbani ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਮੇਰਾ ਮਨ ਸੱਚ ਨਾਲ ਜੁੜ ਗਿਆ ਔਰ ਮਨ ਨੂੰ ਹੁਣ ਇੱਕ ਇੱਕ ਇੰਦਰਾ ਗਿਆਨ ਇੰਦਰਾ ਨਾਲ ਚੱਲਣ ਲੱਗ ਪਿਆ ਔਰ ਇਹ ਸਾਰਾ ਸਰੀਰ ਰੱਬ ਜੀ ਦੀ ਦਰਗਾਹ 'ਚ ਪ੍ਰਵਾਨ ਹੋ ਰਿਹਾ। ਇਹਨੂੰ ਕਹਿੰਦੇ ਨੇ ਇਹ ਸ਼ਰੀਰਾ ਮੇਰਾ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ੍ਹਾਂ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਓ ਚਿਤ ਲਾਇਆ। ਜਦੋਂ ਸਤਿਗੁਰ ਨਾਲ ਚਿੱਤ ਲਾਉਂਦੇ ਆ ਨਾ, ਸਾਡਾ ਸਾਰਾ ਸਰੀਰ ਪ੍ਰਵਾਨ ਹੋ ਜਾਂਦਾ ਹੈ। ਸਰੀਰ ਮੀਨਸ ਮਨ ਪ੍ਰਵਾਨ ਹੋ ਜਾਂਦਾ ਹੈ, ਸੁਰਤ ਮਤ ਬੁੱਧ ਪ੍ਰਵਾਨ ਹੋ ਜਾਂਦੀ ਹੈ, ਟਿਊਨਡ ਹੋ ਜਾਂਦਾ ਹੈ। ਅੱਗੇ ਕਹਿੰਦੇ ਨੇ ਵੱਧੀ ਵੇਲ ਬਹੁ ਪੀੜੀ ਚਾਲੀ। ਸਾਧ ਸੰਗਤ ਜੀ, ਸਾਡੇ ਜਿਹੜੇ ਘਰਾਂ ਵਿੱਚ ਧੀਆਂ ਪੁੱਤਰ ਹੁੰਦੇ ਨੇ, ਇਹਨਾਂ ਨੂੰ ਵੇਲ ਵਧਣਾ ਨਹੀਂ ਕਹਿੰਦੇ ਨੇ। ਜਿਹੜੇ ਇਹਨਾਂ ਦੇ ਅਰਥ ਇਹ ਧੀਆਂ ਪੁੱਤਰਾਂ ਦੀ ਵੇਲ ਵਧਣ ਨੂੰ ਕਹਿੰਦੇ ਨੇ, ਉਹ ਫਿਰ ਕਹਿੰਦੇ ਨੇ ਵੰਸ਼ ਚੱਲਣਾ ਚਾਹੀਏ, ਪੁੱਤਰ ਹੋਣਾ ਚਾਹੀਏ।
ਕੁਦਰਤੀ ਅੱਜ ਦੁਸਹਿਰਾ ਹੈ। ਗੁਰੂ ਪਾਤਸ਼ਾਹ ਕਬੀਰ ਸਾਹਿਬ ਦੀ ਰਚਨਾ ਤੋਂ ਕਹਿੰਦੇ ਨੇ, ਲੰਕਾ ਸਾ ਕੋਟ ਸਮੁੰਦ ਸੀ ਖਾਈ ਤੇ ਰਾਵਣ ਘਰ ਖਬਰ ਨਾ ਪਾਈ। ਸਾਧ ਸੰਗਤ ਜੀ, ਇਹ ਰਾਵਣ ਬਾਰੇ ਗੱਲ ਚੱਲ ਰਹੀ ਹੈ ਜਾਂ ਮੇਰੇ ਬਾਰੇ ਚੱਲ ਰਹੀ ਹੈ? ਰਹਾਉ ਤੋਂ ਪਤਾ ਲੱਗੇਗਾ। ਕਿਆ ਮੰਗੋ, ਮੇਰੀ ਗੱਲ ਚੱਲ ਰਹੀ, ਮੈਂ ਕੀ ਮੰਗਾ, ਕਿਛ ਥਿਰ ਨਾ ਰਾਈ, ਦੇਖਤ ਨੈਣ ਚੱਲਿਓ ਜਗ ਜਾਈ। ਹੁਣ ਪਦੇ ਰਹਾਉ ਤੋਂ ਪਹਿਲਾ ਪਦੇ ਚ ਕਹਿੰਦੇ ਨੇ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਜੇ ਲੰਕਾ ਵਰਗਾ ਤੂੰ ਕਿਲਾ ਬਣਾ ਲਵੇਂ ਔਰ ਚਾਰੋਂ ਪਾਸੇ ਪਾਣੀ ਦੀ ਖਾਈ ਬਣਾ ਲਵੇਂ ਆਪਣੀ ਪ੍ਰੋਟੈਕਸ਼ਨ ਵਾਸਤੇ, ਸਮੁੰਦ ਸੀ ਖਾਈ, ਤੇ ਰਾਵਣ ਜੇ ਉਹਨਾਂ ਨੂੰ ਤੂੰ ਰਾਵੇਂ, ਜੇ ਤੂੰ ਉਹਨਾਂ ਨੂੰ ਹੰਡਾਏ, ਜੇ ਤੂੰ ਉਹਨਾਂ ਨੂੰ ਰੈਲਿਸ਼ ਕਰੇ, ਜੇ ਤੂੰ ਉਹਨਾਂ ਦੇ ਮੌਜ ਵਿੱਚ ਖਚਤ ਰਵੇਂ, ਤੇ ਰਾਵਣ ਘਰ ਖਬਰ ਨਾ ਪਾਈ, ਤੈਨੂੰ ਪਤਾ ਨਹੀਂ ਲੱਗਿਆ ਮੌਤ ਕਦੋਂ ਆ ਗਈ। ਕਿਆ ਮੰਗੋ ਕਿਛ ਥਿਰ ਨਾ ਰਾਈ, ਦੇਖਤ ਨਾ ਚਲੋ ਜਾਈ। 1 ਲੱਖ ਪੂਤ 1.25 ਲੱਖ ਨਾਤੀ। ਸਾਨੂੰ ਪਤਾ ਨਹੀਂ ਕਿਸਨੇ ਆ ਕੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਹੈ, ਵੰਸ਼ ਲੈਣ ਵਾਸਤੇ, ਪੁੱਤਰ ਲੈਣ ਵਾਸਤੇ ਪੂਤਾ ਮਾਤਾ ਕਿਸੇ ਸ਼ਬਦ ਪੜੋ, ਪਰਮੇਸ਼ਰ ਦਿੱਤਾ ਬੰਨਾ ਪੜੋ। ਸਾਧ ਸੰਗਤ ਜੀ, ਇਹ ਸ਼ੀਅਰ ਡਿਸਕ੍ਰਿਮੀਨੇਸ਼ਨ ਹੈ, ਜੈਂਡਰ ਡਿਸਕ੍ਰਿਮੀਨੇਸ਼ਨ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਜੈਂਡਰ ਡਿਸਕ੍ਰਿਮੀਨੇਸ਼ਨ ਕਰਨਾ ਪਾਪ ਹੈ। ਪਤਾ ਨਹੀਂ ਅਸੀਂ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਮੱਥਾ ਟੇਕਦੇ ਹਾਂ, ਇਸਤਰੀਆਂ ਨਾਲ ਅਸੀਂ ਕਿਉਂ ਡਿਸਕ੍ਰਿਮੀਨੇਸ਼ਨ ਕਰਦੇ ਹਾਂ, ਮੈਨੂੰ ਪਤਾ ਨਹੀਂ ਹੈ। ਜੈਂਡਰ ਡਿਸਕ੍ਰਿਮੀਨੇਸ਼ਨ ਕਰਨ ਦੇ ਕਾਰਨ ਭਰੂਣ ਹੱਤਿਆ ਹੁੰਦੀ ਹੈ, ਫੀਮੇਲ ਫੀਟਸਾਈਡ ਕਿਲਿੰਗ ਹੁੰਦੀ ਹੈ ਔਰ ਇਸ ਨੂੰ ਕ੍ਰਾਈਮ ਕਹਿੰਦੇ ਨੇ, ਇਹ ਪਾਪ ਹੁੰਦਾ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਵੇਲ ਵਧਣ ਦਾ ਮਤਲਬ ਹੁੰਦਾ ਹੈ ਮਨ ਪੁੱਤਰ ਪੈਦਾ ਹੋਇਆ ਔਰ ਉਸ ਨੂੰ ਚੰਗੇ ਚੰਗੇ ਗੁਣਾਂ ਦੇ ਭੈਣ ਭਰਾ ਪ੍ਰਾਪਤ ਹੋਏ। ਇਹਨੂੰ ਕਹਿੰਦੇ ਨੇ ਪੂਰਬ ਜਨਮ ਕੇ ਮਿਲੇ ਸੰਜੋਗੀ। ਆਪਣੇ ਗੁਣ ਵਧਾਈ ਜਾਣਾ। ਵੱਧੀ ਵੇਲ ਬਹੁ ਪੀੜੀ ਚਾਲੀ। ਇਸ ਸੁਚੱਜੀ ਮੱਤ ਦੇ ਬਾਲਕ ਦੀ ਹੁਣ ਵੇਲ ਵਧ ਰਹੀ ਹੈ। ਚੰਗੇ ਚੰਗੇ ਗੁਣਾਂ ਦਾ ਪਰਿਵਾਰ, ਮਾਤਾ ਮਤ ਪਿਤਾ ਸੰਤੋਖ ਪ੍ਰਾਪਤ ਹੋ ਰਹੇ ਨੇ ਤੇ ਸੁਚੱਜਾ ਪਰਿਵਾਰ ਵੱਧ ਰਿਹਾ ਹੈ। ਜਿਨ੍ਹਾਂ ਦਾ ਨਹੀਂ ਹੁੰਦਾ ਨਾ, ਕਬੀਰ ਸਾਹਿਬ ਉਹਨਾਂ ਨੂੰ ਕਹਿੰਦੇ ਨੇ, ਐਸਾ ਕੋਈ ਨਾ ਜਨਮੇ ਆਪਣੇ ਘਰ ਲਾਵੇ ਆਗ, ਪਾਂਚੋ ਲੜਕਾ ਜਾਰ ਕਹਿ ਰਹੇ ਰਾਮ ਲਿਵ ਲਾਗ। ਕੋਹੈ ਲੜਕਾ ਵੇਚੀ ਲੜਕੀ ਵੇਚੈ ਕੋਇ, ਸਾਂਝਾ ਕਰੇ ਕਬੀਰ ਸਿਓ ਹਾਰ ਸਿਓ ਬਨਜ ਕਰੇ। ਕਬੀਰ ਜੀ ਪਰਿਵਾਰ ਦੱਸ ਰਹੇ ਨੇ ਕਿ ਤੂੰ ਆਪਣੇ ਧੀਆਂ ਪੁੱਤਰ ਬਣਾਏ ਨੇ, ਆਸ਼ਾ, ਤ੍ਰਿਸ਼ਨਾ, ਨਿੰਦਾ, ਚੁਗਲੀ, ਡਿਜ਼ਾਇਰਸ, ਇਸ ਕਿਸਮ ਦੀਆਂ ਚੀਜ਼ਾਂ ਤੂੰ ਆਪਣੇ ਭੈਣ ਭਰਾ ਬਣਾਏ ਹੋਏ ਨੇ। ਪਰ ਜੇ ਤੂੰ ਇਹਨਾਂ ਨੂੰ ਸਾੜ ਦੇਵੇਂ ਤਾਂ ਤੈਨੂੰ ਰੱਬ ਨਾਲ ਬਣਜ ਵਪਾਰ ਕਰਨਾ ਆ ਜਾਏਗਾ। ਕਬੀਰ ਜੀ ਅੰਦਰ ਦੇ ਟੱਬਰ ਦੀ ਗੱਲ ਕਰਦੇ ਨੇ ਔਰ ਉਹ ਅੰਦਰ ਦਾ ਟੱਬਰ ਪ੍ਰਾਪਤ ਹੋ ਜਾਂਦਾ। ਵੱਧੀ ਵੇਲ ਬਹੁ ਪੂੜੀ ਚਾਲੀ। ਅੱਗੇ ਕਹਿੰਦੇ ਨੇ ਧਰਮ ਕਲਾ ਹਰ ਬੰਦ ਬਹਾਲੀ। It happens due to ਧਰਮ ਦੀ ਕਲਾ ਸਦਕਾ ਰੱਬੀ ਨਿਯਮ ਅਧੀਨ ਮਨ ਤਨ ਸੁਰਤ ਮਤ ਬੁੱਧ ਸਾਰੇ ਉਸ ਨਾਲ ਟਿਊਨਡ ਹੋ ਜਾਂਦੇ ਨੇ।
ਉਹਨਾਂ ਨੂੰ ਵਾਰਾ ਹੀ ਨਹੀਂ ਖਾਂਦਾ ਸਤਿਗੁਰ ਦੀ ਮੱਤ ਤੋਂ ਆਪੋਜ਼ਿਟ ਜੀਣਾ। ਧਰਮ ਕਲਾ ਇਹਨੂੰ ਕਹਿੰਦੇ ਨੇ। ਧਰਮ ਦਾ ਕੰਮ ਪਤਾ ਕੀ ਹੁੰਦਾ ਹੈ? ਧਰਮ ਦਾ ਕੰਮ ਇਹ ਨਹੀਂ ਹੁੰਦਾ ਕਿ ਧਰਮ ਨੂੰ ਬਚਾਉਂਦੇ ਰਹੋ, ਇਹ ਧਰਮ ਦਾ ਕੰਮ ਨਹੀਂ ਹੈ। ਧਰਮ ਦਾ ਕੰਮ ਹੈ ਵਰਚੂਜ਼ ਨਾਲ ਜੀਵਿਆ ਕਰ। ਵਰਚੂਜ਼ ਨੂੰ ਰੱਬੀ ਗੁਣ ਕਹਿੰਦੇ ਨੇ, ਵਰਚੂਜ਼ ਨੂੰ ਮੋਰਲਸ ਔਰ ਆਈਡੀਅਲਸ ਕਹਿੰਦੇ ਨੇ। ਮੋਰਲਸ ਔਰ ਆਈਡੀਅਲਸ ਦੇ ਨਾਲ ਜੀਣਾ ਧਰਮ ਕਹਿਲਾਂਦਾ ਹੈ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਨਾਲ ਜੀਣਾ ਸਰਬ ਧਰਮ ਹੈ ਸ੍ਰੇਸ਼ਟ ਧਰਮ ਕਹਿਲਾਂਦਾ ਹੈ, ਕਿਉਂਕਿ ਨਿਰਮਲ ਕਰਮ ਰੱਬ ਜੀ ਦੇ ਗੁਣ ਹੁੰਦੇ ਨੇ। ਧਰਮ ਕਲਾ ਹਰ ਬੰਦ ਬਹਾਲੀ। ਅਸੀਂ ਦੁਨੀਆ ਦੇ ਜਿਤਨੇ ਮਜ਼ਹਬ ਆ ਨਾ, ਸਾਨੂੰ ਸਾਰਿਆਂ ਨੂੰ ਇੱਕ ਦੂਸਰੇ ਕੋ ਮਾਰ ਦੋ, ਚਾਹੇ ਚੰਗੇ ਗੁਣ ਛੋੜਨੇ ਪੜੇ, ਮੇਰੇ ਕੋ ਆਪਣਾ ਧਰਮ ਬਚਾਉਣਾ ਹੈ। ਬੜੇ ਅਫਸੋਸ ਦੀ ਗੱਲ ਹੈ, ਅਸੀਂ ਸਤਿਗੁਰ ਨੂੰ ਬਚਾ ਸਕਦੇ ਹਾਂ? ਕੀ ਅਸੀਂ ਮਜ਼ਹਬ ਨੂੰ ਬਚਾ ਸਕਦੇ ਹਾਂ? ਰਾਦਰ ਬਾਣੀ ਕਹਿ ਰਹੀ ਹੈ ਮੇਰਾ ਸਤਿਗੁਰ ਰਖਵਾਲਾ ਹੋਆ, ਸਤਿਗੁਰ ਮੇਰੀ ਰਾਖੀ ਕਰਦਾ ਹੈ। ਅਸੀਂ ਆਪੋਜ਼ਿਟ ਕਰ ਰਹੇ ਹਾਂ, ਅਸੀਂ ਸਤਿਗੁਰ ਦੇ ਰਖਵਾਲੇ ਬਣ ਗਏ ਹਾਂ। ਅਸੀਂ ਨਹੀਂ ਬਣ ਸਕਦੇ ਹਾਂ, ਸਾਡਾ ਭਰਮ ਭੁਲੇਖਾ ਹੈ। ਸਤਿਗੁਰ ਸਾਡੇ ਕਰਕੇ ਨਹੀਂ ਹੈ, ਅਸੀਂ ਸਤਿਗੁਰ ਕਰਕੇ ਜਨਮ ਜੀਵਨ ਪ੍ਰਾਪਤ ਕਰ ਸਕਦੇ ਹਾਂ। ਸਤਿਗੁਰ ਆਈਡੀਅਲ ਲਾਈਫ ਸਿਖਾਉਂਦਾ ਹੈ, how to build up your character, how to be a complete perfect human being. ਅਵਗੁਣ ਛੋੜ ਗੁਣਾ ਕੋ ਧਾਵੋ ਵਾਲਾ ਚੰਗਾ ਜੀਵਨ ਕਿਸ ਤਰ੍ਹਾਂ ਜੀਵੀਦਾ ਸਤਿਗੁਰ ਸਮਝਾਏਗਾ ਤਾਂ ਜੀਵਨ ਪੈਦਾ ਹੋਏਗਾ। ਅਸੀਂ ਸਤਿਗੁਰ ਨੂੰ ਪ੍ਰੋਟੈਕਟ ਨਹੀਂ ਕਰ ਸਕਦੇ, ਅਸੀਂ ਮਜ਼ਹਬ ਨੂੰ ਪ੍ਰੋਟੈਕਟ ਨਹੀਂ ਕਰ ਸਕਦੇ, ਅਸੀਂ ਧਰਮ ਨੂੰ ਬਚਾਉਣਾ ਨਹੀਂ ਹੈ, ਰਾਦਰ ਅਸੀਂ ਧਰਮ ਨੂੰ ਜੀਣਾ ਹੈ। ਆਪਣੇ ਤਨ ਉੱਤੇ ਜੀਣਾ, ਦੂਸਰਿਆਂ ਨੂੰ ਪਕੜ ਕੇ ਨਹੀਂ ਸਮਝਾਉਣਾ। ਆਪਣੇ ਤਨ ਉੱਤੇ ਧਰਮ ਨੂੰ ਜੀਣਾ ਹੀ ਵਿਗਾਸ ਖੇੜਾ ਕਹਿਲਾਂਦਾ ਹੈ, ਵਰਨਾ ਥਾਂ ਥਾਂ ਤੇ ਲੜਾਈਆਂ ਹੁੰਦੀਆਂ ਰਹਿੰਦੀਆਂ। ਗੁਰੂ ਪਾਤਸ਼ਾਹ ਕਿਸੇ ਦਾ ਕੰਨ ਪਕੜ ਕੇ ਕਿਸੇ ਨੂੰ ਨਹੀਂ ਸਮਝਾਉਂਦੇ ਨੇ। ਸਾਨੂੰ ਕਿਉਂ ਆਦਤ ਪੈ ਗਈ ਅਸੀਂ ਲੋਕਾਂ ਨੂੰ ਫੜ ਫੜ ਕੇ ਸਮਝਾਉਣਾ ਹੈ, ਧੱਕੇ ਨਾਲ ਸਮਝਾਉਣਾ ਹੈ। ਘੋੜੇ ਨੂੰ ਪਾਣੀ ਕੋਲ ਲਿਜਾ ਸਕਦੇ ਹਾਂ, ਪਿਲਾ ਨਹੀਂ ਸਕਦੇ। ਜੋ ਪੀਣਾ ਚਾਹੁੰਦਾ ਹੈ ਉਹਨੂੰ ਕਹਿੰਦੇ ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ। ਜਿਸ ਦਾ ਭਾਉ ਹੈ ਉਹ ਆਪਣਾ ਭਾਂਡਾ ਸਿੱਧਾ ਕਰੇਗਾ, ਉਹ ਸੰਵਰ ਜਾਏਗਾ। ਧਰਮ ਕਲਾ ਹਰ ਬੰਦ ਬਹਾਲੀ, ਮਨ ਚਿੰਦਿਆ ਸਤਿਗੁਰ ਦਿਵਾਇਆ। ਮੈਂ ਮਨ ਵਿੱਚ ਚਿੰਦਿਆ ਸੀ ਕਿ ਮਨੂੰ ਚੰਗਾ ਪੂਤ ਜੰਮ ਦਿਓ, ਇਹ ਸੋਚਿਆ ਸੀ, ਸਤਿਗੁਰ ਨੇ ਦਵਾਤਾ। ਉਹਨੂੰ ਕਹਿੰਦੇ ਨੇ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ, ਹਰ ਨਾਮੋ ਮੰਤਰ ਦ੍ਰਿੜਾਇੰਦਾ ਕੱਟਿਓ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਮੈਨੂੰ ਮਿਲਾ ਦਿੱਤਾ, ਮੇਰਾ ਮਨ ਚਿੰਦਿਆ ਫਲ ਪ੍ਰਾਪਤ ਹੋ ਗਿਆ। ਸਾਧ ਸੰਗਤ ਜੀ, ਮਨ ਚਿੰਦਿਆ ਫਲ ਪੁੱਤਰ ਮੰਗਣਾ ਨਹੀਂ ਹੁੰਦਾ, ਮਨ ਚਿੰਦਿਆ ਫਲ ਮਕਾਨ ਦੇ ਵਾਸਤੇ ਸੀਮੈਂਟ ਮੰਗਣਾ ਨਹੀਂ ਹੁੰਦਾ, ਮਨ ਚਿੰਦਿਆ ਫਲ ਕੋਈ ਗੌਰਮੈਂਟ ਦੀ ਡੀਲ ਲੈਣਾ ਨਹੀਂ ਹੁੰਦਾ, ਮਨ ਚਿੰਦਿਆ ਫਲ ਬਿਜ਼ਨਸ ਚਲਵਾਉਣ ਦੀ ਦੁਨਿਆਵੀ ਸਕਸੈਸ, ਪੋਸਟਿੰਗ ਕਰਾ ਲੈਣਾ ਜਾਂ ਪ੍ਰਮੋਸ਼ਨ ਲੈਣ ਨੂੰ ਨਹੀਂ ਕਹਿੰਦੇ ਨੇ। ਮਨ ਚਿੰਦਿਆ ਫਲ ਹੁੰਦਾ ਹੈ ਸਤਿਗੁਰੂ ਜੀ ਮੈਨੂੰ ਸੁਮਤ ਬਖਸ਼ੋ। ਮੰਗੀ, ਸਤਿਗੁਰੂ ਜੀ ਨੇ ਸੁਮਤ ਬਖਸ਼ ਦਿੱਤੀ। ਮਨ ਚਿੰਦਿਆ ਸਤਿਗੁਰ ਦਿਵਾਇਆ। ਇਸ ਮਨ ਨੇ ਜੋ ਚਿਤਵਿਆ ਸੀ, ਰੱਬੀ ਮਿਲਨ ਦੀ ਅਵਸਥਾ ਸਤਿਗੁਰੂ ਜੀ ਨੇ ਦੇ ਦਿੱਤੀ। ਭਏ ਅਚਿੰਤ ਏਕ ਲਿਵ ਲਾਇਆ, ਚਿੰਤਾ ਗਈ। ਉਹਨੂੰ ਕਹਿੰਦੇ ਨੇ ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਮੰਤਰ ਦ੍ਰਿੜਾਇਆ ਮਤਲਬ ਕੋਈ ਮੰਤਰ ਰਟਨ ਨਹੀਂ ਕੀਤਾ। ਮੰਤਰ ਦ੍ਰਿੜਾਇਆ ਮੀਨ ਸਤਿਗੁਰ ਨੇ ਮੈਨੂੰ ਸੁਮਤ ਬਖਸ਼ ਦਿੱਤੀ। ਜਿਉ ਬਾਲਕ ਪਿਤਾ ਉੱਪਰ ਕਰੇ ਬੋ ਮਾਣ, ਜਿਵੇਂ ਬੱਚਾ ਆਪਣੇ ਪਿਤਾ ਤੇ ਮਾਣ ਕਰਦਾ ਹੈ, ਇਸ ਤਰ੍ਹਾਂ ਬੁਲਾਇਆ ਬੋਲੇ ਗੁਰ ਕੈ ਭਾਣ। ਸਤਿਗੁਰ ਦੀ ਮੱਤ ਉੱਤੇ ਮਾਣ ਕਰਨਾ ਸ਼ੁਰੂ ਕੀਤਾ। ਉਹਨੂੰ ਮੇਰਾ ਸਤਿਗੁਰ ਕਹਿੰਦੇ ਨੇ, ਮੇਰਾ ਰਾਮ ਕਹਿੰਦੇ ਨੇ। ਉਹ ਫਿਰ ਗੁਰੂ ਦੀ ਬੋਲੀ ਬੋਲਣ ਲੱਗ ਪੈਂਦਾ ਹੈ, ਦੁਨੀਆ ਨੂੰ ਨਹੀਂ ਸੁਣਾਉਂਦਾ ਉਸ ਦਾ ਮਨ। ਸਾਧ ਸੰਗਤ ਜੀ, ਪੰਜ ਅਵਸਥਾਵਾਂ ਨੇ। ਪਹਿਲੀ ਅਵਸਥਾ ਜਦੋਂ ਅਸੀਂ ਅਦਵੈਤ ਅਵਸਥਾ ਚ ਹੁੰਦੇ ਹਾਂ, ਉਹਨੂੰ ਨਾਨਕ ਪਦ ਕਹਿੰਦੇ ਨੇ। ਜਦੋਂ ਚੰਗੇ ਚੰਗੇ ਗੁਣ ਲੈਣ ਦੀ ਅਵਸਥਾ ਬਣਦੀ ਹੈ ਨਾ, ਉਹਨੂੰ ਲਹਿਣਾ ਅਵਸਥਾ ਕਹਿੰਦੇ ਨੇ। ਲਹਿਣਾ ਅਵਸਥਾ 'ਚ ਚੰਗੇ ਚੰਗੇ ਗੁਣਾਂ ਦਾ ਸਾਨੂੰ ਅੰਦਰ ਦਾ ਸ਼ਿੰਗਾਰ ਸਿਖਾਇਆ ਜਾਂਦਾ ਹੈ। ਅੰਦਰ ਦੇ ਸ਼ਿੰਗਾਰ ਨੂੰ ਅੰਗਦ ਕਹਿੰਦੇ ਨੇ, ਅੰਗਦ ਅਵਸਥਾ। ਜਦੋਂ ਅਸੀਂ ਚੰਗੇ ਗੁਣ ਲੈ ਕੇ ਜਮਾਂ ਤੋਂ ਮਾਰ ਨਹੀਂ ਖਾਂਦੇ, ਉਹਨੂੰ ਅਮਰਦਾਸ ਅਵਸਥਾ ਕਹਿੰਦੇ ਨੇ। ਜਦੋਂ ਅਸੀਂ ਸੱਚ ਦੀ ਸੰਗਤ ਦੇ ਸਰੋਵਰ ਵਿੱਚ ਰਹਿੰਦੇ, ਉਹਨੂੰ ਰਾਮਦਾਸ ਕਹਿੰਦੇ ਨੇ। ਅਤੇ ਜਦੋਂ ਮੇਰਾ ਮਨ ਧੁਰ ਕੀ ਬਾਣੀ ਮੇਰੇ ਇੰਦਰੀਆਂ ਗਿਆਨ ਇੰਦਰੀਆਂ ਨੂੰ ਸੁਣਾਉਣ ਲੱਗ ਪੈਂਦਾ ਅੰਦਰੋਂ ਸੁਣ ਕੇ, ਉਸ ਅਵਸਥਾ ਨੂੰ ਅਰਜਨ ਅਵਸਥਾ ਕਹਿੰਦੇ ਨੇ। ਬੁਲਾਇਆ ਬੋਲੇ ਗੁਰ ਕੈ ਭਾਣ। ਉਸ ਵੇਲੇ ਮਨ ਅੰਦਰੋਂ ਸੁਣ ਕੇ ਕਹਿੰਦਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਵਿਗਿਆਨ ਵੇ ਲਾਲੋ। ਇਹ ਨੇਤਰੋ ਮੇਰੋ ਹਰ ਤੁਮੈ ਜੋਤਰੀ, ਹਰ ਬਿਨ ਔਰ ਨਾ ਦੇਖੋ ਕੋਈ। ਇਹ ਸ਼ਰਵਣੋ ਮੇਰੋ ਸਾਚਾ ਸੁਣਨ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਮਾਣੀ। ਮਨ ਸਾਰੇ ਇੰਦਰੇ ਗਿਆਨ ਇੰਦਰੇ ਨੂੰ ਸੁਣਾਉਣ ਲੱਗ ਪੈਂਦਾ। ਕਿਹੜੀ ਗੱਲ? ਅੰਦਰ ਦੀ। ਅੰਦਰ ਮਤਲਬ ਜਿੱਥੇ ਰੱਬ ਜੀ ਵਸਦੇ ਨੇ। ਰੱਬ ਮੀਨ ਸਤਿਗੁਰ। ਸਤਿਗੁਰ ਦੀ ਬਾਣੀ ਨੂੰ ਧੁਰ ਕੀ ਬਾਣੀ ਕਹਿੰਦੇ ਨੇ। ਮਨ ਧੁਰ ਕੀ ਬਾਣੀ ਸੁਣਾਉਣ ਲੱਗ ਪੈਂਦਾ ਸਾਰੇ ਇੰਦਰੇ ਗਿਆਨ ਇੰਦਰਿਆਂ ਨੂੰ। ਉਹਦੀ ਬਾਡੀ ਬੈਲੈਂਸ ਹੋ ਜਾਂਦੀ ਹੈ। ਮਨ ਜੀਤੈ ਜਗਜੀਤ ਹੁੰਦਾ, ਉਹਦੇ ਆਰਗਨਸ ਕਾਬੂ ਆ ਜਾਂਦੇ ਨੇ। ਉਹ ਆਪੇ ਤੋਂ ਬਾਹਰ ਨਹੀਂ ਹੁੰਦਾ, ਉਹ ਆਪਣੀ ਖਾਲ ਤੋਂ ਬਾਹਰ ਨਹੀਂ ਨਿਕਲਦਾ।
ਉਹ ਕਿਸੇ ਨੂੰ ਸਜ਼ਾ ਨਹੀਂ ਦਿੰਦਾ, ਉਹ ਸੌਫਟ ਹੋ ਜਾਂਦਾ ਹੈ। ਉਹਦੇ ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ ਵਾਲੇ ਹੋ ਜਾਂਦੇ ਨੇ। ਅੱਖੀ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ ਵਾਲਾ ਉਹਦਾ ਜੀਵਨ ਬਣ ਜਾਂਦਾ ਹੈ। ਬੁਲਾਇਆ ਬੋਲੇ ਗੁਰ ਕੇ ਭਾਣ, ਗੁੱਝੀ ਛੰਨੀ ਨਹੀਂ ਬਾਤ, ਕੋਈ ਹੁਣ ਗੱਲ ਛੁਪੀ ਨਹੀਂ ਰਹੀ। ਭਰਮ ਕੇ ਪਰਦੇ ਸਤਿਗੁਰ ਖੋਲੇ, ਜੋ ਛੁਪੀ ਹੋਈ ਸੀ ਨਾ ਗੱਲ ਅੰਦਰ, ਉਹ ਇਹ ਮਨ ਪੈਦਾ ਹੋਣ ਦੇ ਨਾਲ ਬਾਹਰ ਆ ਗਈ। ਹੁਣ ਬਾਹਰ ਮੈਨੀਫੈਸਟ ਹੁੰਦਾ ਹੈ, ਸਾਰਾ ਤਨ, ਸਾਰੀ ਬਾਡੀ ਰੱਬੀ ਹੁਕਮ ਰਜ਼ਾ ਨਿਯਮ ਅਨੁਸਾਰ ਚੱਲਣ ਲੱਗ ਪੈਂਦੀ ਹੈ। ਚੰਗੇ ਗੁਣਾਂ ਦਾ ਜੀਵਨ ਬਣ ਜਾਂਦਾ ਹੈ। ਅੱਖਾਂ ਕਿਸੇ ਦੇ ਉੱਤੇ ਸ਼ੱਕ ਨਹੀਂ ਕਰਦੀਆਂ, ਅੱਖਾਂ ਕਿਸੇ ਨਾਲ ਨਫ਼ਰਤ ਨਹੀਂ ਕਰਦੀਆਂ, ਜ਼ੁਬਾਨ ਕਿਸੇ ਦੀ ਨਿੰਦਾ ਨਹੀਂ ਕਰਦੀਆਂ, ਕਿਸੇ ਦਾ ਬਦਲਾ ਲੈਣ ਦੀ ਭਾਵਨਾ ਖਤਮ ਹੋ ਜਾਂਦੀ ਹੈ। ਹੱਥ ਕਿਸੇ ਦਾ ਵਿਗਾੜ ਨਹੀਂ ਕਰਦੇ ਨੇ, ਕਿਸੇ ਦੀ ਫਾਂਸੀ ਨਹੀਂ ਲਿਖਦੇ ਨੇ, ਕਿਸੇ ਦੀ ਕੌਨਫੀਡੈਂਸ਼ੀਅਲ ਰਿਪੋਰਟ ਖਰਾਬ ਨਹੀਂ ਕਰਦੇ ਨੇ। ਸਾਰੀ ਬਾਡੀ ਠੀਕ ਹੁੰਦੀ ਜਾਂਦੀ ਹੈ। ਗੁੱਝੀ ਛੰਨੀ ਨਹੀਂ ਬਾਤ, ਕੁਛ ਵੀ ਛੁਪਿਆ ਨਹੀਂ ਰਿਹਾ। ਗੁਰੂ ਨਾਨਕ ਤੁਠਾ, ਨਾਨਕ ਸਾਧ ਸੰਗਤ ਜੀ ਗੁਰੂ ਨਾਨਕ ਨਹੀਂ ਕਹਿ ਰਹੇ ਨੇ, ਗੁਰ ਨਾਨਕ ਤੁਠਾ। ਨਾਨਕ ਮੀਨਸ ਅਦਵੈਤ ਅਵਸਥਾ ਵਾਲਾ ਮਨ ਸਤਿਗੁਰ ਦੀ ਮੱਤ ਲੈ ਕੇ ਤਰੁੱਠ ਪਿਆ, ਕੀਨੀ ਦਾਤ, ਆਪਣੇ ਇੰਦਰੇ ਗਿਆਨ ਇੰਦਰੀਆਂ ਨੂੰ ਸੱਚ ਦੀ ਦਾਤ ਦੇਣ ਲੱਗ ਪਿਆ। ਮਤ ਵੀ ਠੀਕ ਹੋ ਗਈ, ਸੁਰਤ ਮਤ ਬੁੱਧ ਸਾਰਾ ਕੁਝ ਠੀਕ ਹੋ ਗਿਆ, ਇੰਦਰੇ ਗਿਆਨ ਇੰਦਰੇ ਠੀਕ ਹੋ ਗਏ, ਅੰਦਰਲਾ ਠੀਕ ਹੋ ਗਿਆ। ਜਿਹਦਾ ਅੰਦਰਲਾ ਠੀਕ ਹੋ ਜਾਂਦਾ ਉਹਨੂੰ ਕਹਿੰਦੇ ਨੇ ਪਰਲੋਕ ਸਵਾਰਨਾ। ਜਿਹਦਾ ਅੰਦਰਲਾ ਠੀਕ ਹੋ ਜਾਂਦਾ ਉਹਦਾ ਬਾਹਰਲੇ ਐਕਸ਼ਨ ਠੀਕ ਹੋ ਜਾਂਦੇ, ਉਹਨੂੰ ਕਹਿੰਦੇ ਲੋਕ ਸੁਖੀਏ ਪਰਲੋਕ ਸੁਹੇਲੇ। ਮਰਨ ਤੋਂ ਬਾਅਦ ਵਾਲੇ ਪਰਲੋਕ ਦੀ ਗੱਲ ਨਹੀਂ ਚੱਲ ਰਹੀ, ਲੋਕ ਇਸ ਦੁਨੀਆ ਨੂੰ ਨਹੀਂ ਕਹਿੰਦੇ ਨੇ। ਲੋਕ ਦਾ ਮਤਲਬ ਹੁੰਦਾ ਮੇਰੇ ਬਾਹਰਲੇ ਐਕਸ਼ਨ, ਪਰਲੋਕ ਦਾ ਮਤਲਬ ਹੁੰਦਾ ਮੈਂ ਅੰਦਰੋਂ ਕੈਸਾ ਸੋਚਦਾ ਹਾਂ। ਜੇ ਮੈਂ ਅੰਦਰੋਂ ਭੈੜਾ ਸੋਚਾਂ ਉਹਨੂੰ ਕਹਿੰਦੇ ਨੇ ਲੋਕ ਸੁ, ਲੋਕ ਗਇਓ ਪਰਲੋਕ ਗਵਾਇਓ। ਅੰਦਰ ਦੇ ਗੁਣ ਲੈਣੇ, ਉਹਨੂੰ ਆਮ ਤੌਰ ਤੇ ਅਸੀਂ ਟੀਵੀ ਤੇ ਦੇਖਦੇ ਹਾਂ, ਜੋ ਅੰਦਰ ਸੇ ਫਿੱਟ ਉਹ ਬਾਹਰ ਵੀ ਫਿੱਟ। ਅਦਰਵਾਈਜ਼ ਅਸੀਂ ਅਗਲਾ ਬਣਾਇਆ, ਜੋ ਅੰਦਰ ਸੇ ਫਿੱਟਿਆ ਉਹ ਬਾਹਰੋਂ ਵੀ ਫਿੱਟਿਆ। ਸਾਰੀ ਗੱਲ ਅੰਦਰੋਂ ਚੱਲਦੀ ਹੈ। ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਸੋ ਅੱਜ ਅਸੀਂ ਸਿੱਖਿਆ ਸੁਚੱਜੀ ਮਤ ਪ੍ਰਾਪਤ ਕਰੋ। ਸੁਚੱਜੀ ਮਤ ਅੰਦਰ ਵਸਦੇ ਰੱਬ ਜੀ ਸਤਿਗੁਰ ਕੋਲੋਂ ਮਿਲਦੀ ਹੈ। ਸੁਚੱਜੀ ਮਤ ਦੇ ਮਾਤਾ ਦੇ ਉਦਰ ਵਿੱਚ ਸਾਡਾ ਮਨ ਪੈਦਾ ਹੁੰਦਾ ਹੈ। ਮਨ ਜਦੋਂ ਪੈਦਾ ਹੁੰਦਾ ਹੈ, ਇਹ ਉਸ ਅੰਦਰ ਵਸਦੇ ਰੱਬ ਜੀ ਦੀ ਮਤ ਨੂੰ ਲੈ ਕੇ ਸਾਰੇ ਇੰਦਰੀਆਂ ਗਿਆਨ ਇੰਦਰੀਆਂ ਨੂੰ ਵੰਡਦਾ ਹੈ। ਕੁਛ ਵੀ ਸੀਕ੍ਰੇਟ ਨਹੀਂ ਰਹਿੰਦਾ, ਗੁੱਝੀ ਛੰਨੀ ਨਹੀਂ ਬਾਤ। ਸਾਰੀ ਝਿੱਲੀ, ਸਾਰਾ ਭਰਮ, ਸਾਰਾ ਇਲੂਜਨ ਖਤਮ ਹੋ ਜਾਂਦਾ ਹੈ ਔਰ ਇੰਦਰੀਆਂ ਗਿਆਨ ਇੰਦਰੀਆਂ ਨੂੰ ਕਾਬੂ ਕਰਨਾ ਆ ਜਾਂਦਾ ਹੈ। ਫਿਰ ਅਸੀਂ ਕਿਸੇ ਤੇ ਯੈਲ ਨਹੀਂ ਕਰਦੇ ਹਾਂ, ਕਿਸੇ ਨੂੰ ਗੁੱਸਾ ਨਹੀਂ ਕਰਦੇ ਹਾਂ, ਕਿਸੇ ਨਾਲ ਨਫ਼ਰਤ ਨਹੀਂ ਕਰਦੇ ਹਾਂ ਔਰ ਸਾਡਾ ਜੀਵਨ ਸਪਿਰਚੁਅਲ ਹੋ ਜਾਂਦਾ ਹੈ।